ਧੰਨ ਧੰਨ ਸਤਿਗੁਰੂ ਜ਼ਕਰੀਆ ਸਾਹਿਬ। ਮੈਂ ਹਾਂ ਭਿਖਾਰੀ ਦਰ ਦਾ, ਤੂੰ ਠੁਕਰਾਵੀਂ ਨਾ, ਮੈਨੂੰ ਇਸ ਜਗਤ ਦੇ ਰੁੱਲਿਆਂ ਨੂੰ ਹੋਰ ਰੁਲਾਵੀਂ ਨਾ, ਹੋਰ ਰੁਲਾਵੀਂ ਨਾ, ਮੈਂ ਹਾਂ ਭਿਖਾਰੀ ਦਰ ਦਾ। ਰਾਹ ਤੇਰੇ ਦੇ ਵਿੱਚ ਵਿਛਾਈਆਂ ਸਤਿਗੁਰ ਹਰਦਮ ਅੱਖੀਆਂ, ਦਰਸ਼ਨ ਦੇਵੇ ਪਿਆਰਾ ਸਤਿਗੁਰ ਇਹੋ ਆਸਾਂ ਰੱਖੀਆਂ। ਰਾਹ ਤੇਰੇ ਦੇ ਵਿੱਚ ਵਿਛਾਈਆਂ ਸਤਿਗੁਰ ਹਰਦਮ ਅੱਖੀਆਂ, ਦਰਸ਼ਨ ਦੇਵੇ ਪਿਆਰਾ ਸਤਿਗੁਰ ਇਹੋ ਆਸਾਂ ਰੱਖੀਆਂ। ਕਰ ਨਿਰਾਸ਼ ਨਾ ਮੈਨੂੰ ਦਰ ਤੋਂ ਉਠਾਵੀਂ ਨਾ, ਮੈਨੂੰ ਇਸ ਜਗਤ ਦੇ ਰੁੱਲਿਆਂ ਨੂੰ ਹੋਰ ਰੁਲਾਵੀਂ ਨਾ, ਹੋਰ ਰੁਲਾਵੀਂ ਨਾ, ਹੋ ਮੈਂ ਹਾਂ ਭਿਖਾਰੀ ਦਰ ਦਾ। ਤੇਰਾ ਹੋ ਕੇ ਜਿਹੜਾ ਸਤਿਗੁਰ ਦਰ ਤੇਰੇ ਤੇ ਆਇਆ, ਧਰਮਰਾਜ ਦਾ ਪਿਛਲਾ ਲੇਖਾ ਉਸੇ ਵਕਤ ਮੁਕਾਇਆ। ਪਾਪ ਪੁੰਨ ਦਾ ਲੇਖਾ ਮੁੜ ਕੇ ਪਾਵੀਂ ਨਾ, ਮੈਨੂੰ ਇਸ ਜਗਤ ਦੇ ਰੁੱਲਿਆਂ ਨੂੰ ਹੋਰ ਰੁਲਾਵੀਂ ਨਾ, ਹੋਰ ਰੁਲਾਵੀਂ ਨਾ, ਮੈਂ ਹਾਂ ਭਿਖਾਰੀ ਦਰ ਦਾ। ਤੇਰੇ ਜੇਡ ਨਾ ਦਿਸਦਾ ਕੋਈ ਪਾਪੀ ਤਾਰਨ ਹਾਰਾ, ਤੇਰੀ ਮਹਿਮਾ ਸੁਣ ਕੇ ਆਇਆ ਮੱਲਿਆ ਤੇਰਾ ਦੁਆਰਾ। ਹੋ ਤੇਰੇ ਜੇਡ ਨਾ ਦਿਸਦਾ ਕੋਈ ਪਾਪੀ ਤਾਰਨ ਹਾਰਾ, ਤੇਰੀ ਮਹਿਮਾ ਸੁਣ ਕੇ ਆਇਆ ਮੱਲਿਆ ਤੇਰਾ ਦੁਆਰਾ। ਭਉ ਸਾਗਰ ਦੇ ਗੋਤੇ ਮੈਨੂੰ ਲੁਆਵੀਂ ਨਾ, ਮੈਨੂੰ ਇਸ ਜਗਤ ਦੇ ਰੁੱਲਿਆਂ ਨੂੰ ਹੋਰ ਰੁਲਾਵੀਂ ਨਾ, ਹੋਰ ਰੁਲਾਵੀਂ ਨਾ, ਹੋ ਮੈਂ ਹਾਂ ਭਿਖਾਰੀ ਦਰ ਦਾ। ਧੰਨ ਧੰਨ ਸਤਿਗੁਰੂ ਜ਼ਕਰੀਆ।